ਮੇਲਾ ਜੁਗਨੂਆਂ ਦੇ ਵਿੱਚ ਆਏ ਸੀ ਅਸੀਂ ਅੱਜ, ਇੱਥੇ ਵੇਖਿਆ ਵੱਖ-ਵੱਖ ਤਰ੍ਹਾਂ ਦੇ ਨੋਟ। ਬਾਈ ਜੀ ਨਾਲ ਅਸੀਂ ਗੱਲਬਾਤ ਕਰਾਂਗੇ। ਬਾਈ ਜੀ, ਇਹਨਾਂ ਬਾਰੇ ਸਾਨੂੰ ਥੋੜੀ ਜਾਣਕਾਰੀ ਦਿਓ।
ਹਾਂਜੀ ਹਾਂਜੀ ਕੀ ਹਾਲ ਹੈ ਜੀ?
ਵਧੀਆ ਸਰ, ਵਧੀਆ ਜੀ। ਇਹ ਕਿੱਥੋਂ ਕਿੱਥੋਂ ਦੇ ਨੋਟ ਨੇ ਜੀ?
ਵੀਰੇ, ਹਾਂਜੀ ਹਾਂਜੀ, ਆਪਣੇ ਕੋਲੇ ਅਹ, ਹਰ ਇੱਕ ਕੰਟਰੀ ਦੇ ਨੋਟ ਪਏ ਨੇ।
ਸੋ ਬਹੁਤ ਬਹੁਤ ਧੰਨਵਾਦ ਸਾਡੇ
ਹਾਂਜੀ ਹਾਂਜੀ
ਐਕਚੁਅਲ 'ਚ ਕੀ ਹੈ, ਜਿਹੜੇ ਮਤਲਬ ਬੰਦਿਆਂ ਨੇ ਬਾਹਰਲੀ ਕੰਟਰੀ ਦੇ ਕੋਈ ਵੀ ਨੋਟ ਨਹੀਂ ਦੇਖੇ,
ਮਾਨਯੋਗ ਵਿਧਾਇਕ ਬਠਿੰਡਾ ਸਰਦਾਰ ਜਗਰੂਪ ਸਿੰਘ ਗਿੱਲ ਜੀ,
ਹਾਂਜੀ ਹਾਂਜੀ
ਅਸੀਂ ਉਹਨਾਂ ਵਾਸਤੇ ਆ ਜੁਗਨਾ ਜਿਹੜਾ ਮੇਲਾ ਲੱਗਿਆ ਹੈ, ਉਹਨਾਂ ਵਾਸਤੇ ਸਾਰਿਆਂ ਵਾਸਤੇ ਲਾਇਆ ਕਿ ਬਾਹਰਲੀ ਕੰਟਰੀ ਦੇ ਉਹ ਵੀ ਨੋਟ ਦੇਖ ਸਕਣ ਜਿਨ੍ਹਾਂ ਨੇ ਕਦੇ ਦੇਖੇ ਹੀ ਨਹੀਂ।
ਉਹਨਾਂ ਦੇ ਨਾਲ ਸਰਦਾਰ ਜਗਦੀਪ ਸਿੰਘ ਵੜੈਚ ਤੁਹਾਡੇ ਮੁਬਾਰਕ ਕਦਮ ਸਾਡੇ ਮੇਲੇ ਦੇ ਵਿੱਚ ਆਏ।
ਠੀਕ ਆ ਸਰ।
ਅਸੀਂ ਆਪਣੇ ਆਪ ਨੂੰ ਸੁਭਾਗਾ ਮਹਿਸੂਸ ਕਰ ਰਹੇ ਹਾਂ।
ਆਪਣੇ ਕੋਲੇ ਮਕਾਓ, ਸਿੰਗਾਪੁਰ, ਆਪਣੇ ਸਾਊਦੀ ਅਰੇਬੀਅਨ, ਸਾਰੇ ਯੂ ਐਸ ਡਾਲਰ, ਕੈਨੇਡੀਅਨ, ਆਸਟ੍ਰੇਲੀਅਨ, ਸਾਰੇ ਮਤਲਬ ਇੱਕ ਐਗਜ਼ੀਬਿਸ਼ਨ ਲਾਈ ਹੋਈ ਸੀ,
ਸੋ ਚੌਥਾ ਮੇਲਾ ਜਾਗਦੇ ਜੁਗਨੂਆਂ ਦਾ ਅੱਜ ਬਠਿੰਡੇ ਦੇ ਵਿੱਚ ਆਗਾਜ਼ ਹੋਇਆ।
ਹਾਂਜੀ ਹਾਂਜੀ
ਜਿਹਦੇ ਵਿੱਚ ਸਾਰੇ ਤਰ੍ਹਾਂ ਦੇ ਨੋਟ ਹੈਗੇ ਸਾਡੇ ਕੋਲੇ।
ਤਿੰਨ ਮੇਲੇ ਬਠਿੰਡੇ ਦੇ ਵਿੱਚ ਹੋ ਚੁੱਕੇ ਨੇ ਤੇ ਇੱਕ ਮੇਲਾ ਬਰਨਾਲੇ ਦੇ ਵਿੱਚ।
ਆਹ ਤੁਸੀਂ ਦੇਖ ਸਕਦੇ ਹੋ ਉੱਧਰ।
ਦੋ ਹਜ਼ਾਰ ਬਾਈ ਤੋਂ ਅਸੀਂ ਇਹ ਮੇਲਾ ਸ਼ੁਰੂ ਕੀਤਾ। ਨਾਲ ਸਮੁੱਚੀ ਟੀਮ ਸਾਡੀ, ਜਗਤਾਰ ਸਿੰਘ ਜੀ ਅਣਜਾਣ, ਸੁਖਵਿੰਦਰ ਸਿੰਘ
ਮਤਲਬ ਸਾਡੇ ਕੋਲੇ ਘੱਟੋ ਘੱਟ ਪੰਜਾਹ ਕੰਟਰੀਆਂ ਦੇ ਸਾਡੇ ਕੋਲੇ ਨੋਟ ਅਵੇਲੇਬਲ ਹੈਗੇ ਆ।
ਪੰਜਾਹ ਕੰਟਰੀਆਂ ਦੇ ਨੋਟ ਤੁਹਾਡੇ ਕੋਲੇ ਅਵੇਲੇਬਲ ਨੇ ਇਸ ਟਾਈਮ?
ਹਾਂਜੀ ਹਾਂਜੀ।
ਉਜਾਗਰ ਸਿੰਘ ਜੀ, ਰਵਿੰਦਰ ਬਰਾੜ, ਪ੍ਰੇਮ ਕੈਂਪ, ਸਾਰੇ ਸਾਡੇ ਭਰਾ ਅਹ ਬੜੇ ਲੰਬੇ ਸਮੇਂ ਤੋਂ,
ਇਸ ਤੇ ਇਸ ਤੋਂ ਇਲਾਵਾ ਸਾਡੇ ਕੋਲੇ ਇੰਡੀਅਨ ਪੁਰਾਣੀ ਕਰੰਸੀ ਸੀਗੀ, ਜਿਹੜੀ ਕਿ ਸਨ ਉੱਨੀ ਸੌ ਨੱਬੇ ਵੀਹ, ਨੱਬੇ ਸੱਠ ਤੋਂ ਜਿਹੜੇ ਆਪਣੇ ਨੋਟ ਚੱਲੇ ਸੀਗੇ, ਆ ਇੱਧਰ
ਹਾਂਜੀ ਹਾਂਜੀ
ਕਰਨਵੀਰ ਸਿੰਘ
ਦਿਖਾਓਗੇ।
ਇੱਧਰ ਦਿਖਾਓ ਜੀ, ਕੈਮਰਾਮੈਨ ਨੂੰ ਕਹਾਂਗੇ ਇੱਧਰ ਦਿਖਾਓ ਨੋਟ।
ਬਰਾੜ ਜੀ ਲੰਬੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਵੇਤ ਨੂੰ ਸ਼ਕਤ ਕਰ ਰਹੇ ਨੇ।
ਆਪਣੇ ਕੋਲੇ ਆ ਵੀ ਨੋਟ ਅਵੇਲੇਬਲ ਨੇ। ਇੱਕ ਬਹੁਤ ਪੁਰਾਣਾ ਜਿਹੜਾ ਹਾਥੀ ਵਾਲਾ ਨੋਟ ਸੀਗਾ, ਸੌ ਵਾਲਾ, ਸੌ ਵਾਲਾ, ਤੇ ਉਸ ਤੋਂ ਬਾਅਦ ਆ ਕਿਸ਼ਤੀ ਵਾਲਾ ਸੌ ਵਾਲਾ, ਹਾਂਜੀ, ਠੀਕ ਹੈ ਜੀ, ਪੰਜ ਵਾਲਾ, ਤੇ
ਸੋ ਦਿਨੋਂ ਦਿਨ ਮੇਲਾ ਆਪਣੇ ਸਿਖਰ ਵੱਲ ਵਧ ਰਿਹਾ। ਸੋ ਅਸੀਂ ਬਹੁਤ ਧੰਨਵਾਦ
ਆਹ ਤਾਂ ਬਹੁਤ ਪੁਰਾਣੇ
ਉਸ ਤੋਂ
ਕਰਦੇ ਹਾਂ ਦਿਲ ਦੀਆਂ
ਨੋਟ ਨੇ।
ਬਾਅਦ ਪੰਜ ਵਾਲਾ।
ਗਹਿਰਾਈਆਂ ਤੋਂ ਸਰਦਾਰ ਜਗਰੂਪ ਸਿੰਘ ਗਿੱਲ ਜੀ ਸਾਡੇ
ਆ ਸਾਰੇ ਤੁਹਾਡੇ ਤੁਸੀਂ ਡਿਸਪਲੇ ਦੇਖ ਸਕਦੇ ਹੋ।
ਹਾਂਜੀ, ਬਾਈ ਕੋਲੇ ਹਰ ਤਰ੍ਹਾਂ ਦੇ ਪੁਰਾਣੇ ਨੋਟ ਵੱਖ-ਵੱਖ ਕੰਟਰੀਆਂ ਦੇ ਹੈਗੇ ਨੇ।
ਵਿਚਕਾਰ ਆਏ, ਸਾਨੂੰ ਆਸ਼ੀਰਵਾਦ, ਸਾਨੂੰ ਪਿਆਰ ਦੇਣ ਲਈ। ਔਰ ਰਿਣੀ ਆ ਕਿ ਜਦੋਂ ਵੀ ਅਸੀਂ ਮੇਲਾ ਸ਼ੁਰੂ ਕੀਤਾ ਤੇ ਪਹਿਲੇ ਦਿਨ ਤੋਂ ਜਦੋਂ ਅਸੀਂ ਇਹਨਾਂ ਕੋਲੇ ਗਏ ਮੇਲੇ ਦੇ ਸੰਬੰਧ ਦੇ ਵਿੱਚ ਕਿ ਅਸੀਂ ਆਹ ਮੇਲਾ।
ਬਹੁਤ ਵਧੀਆ ਪ੍ਰਦਰਸ਼ਨੀ ਲਾਈ ਨੇ ਬਾਈ ਨੇ।